ਇਹ ਇਸ ਕਰਕੇ ਕੋਈ ਬਾਬਾ ਦੀਪ ਸਿੰਘ ਦੀ ਟਕਸਾਲ ਇਹ ਨਹੀਂ ਹੈ, ਨਾ ਰਹੀ ਆ। ਮੰਨ ਲਓ ਉਹ ਵੀ ਸੀ ਇਹ, ਫਿਰ KPS Gill ਨੂੰ ਉੱਥੇ ਕਿਵੇਂ ਸਨਮਾਨਿਤ ਕੀਤਾ ਜੀ?
ਜੀ।
RSS ਦਾ ਮੁਖੀ ਅੰਮ੍ਰਿਤਸਰ ਆਇਆ, ਉਹਨੂੰ ਸਵਾਲ ਕੀਤਾ ਵੀ ਤੁਹਾਡੇ ਕੈਲੰਡਰ ਬਾਰੇ ਕੀ ਵਿਚਾਰ ਨੇ?
ਹਾਂਜੀ।
ਕਹਿੰਦਾ ਇਹ ਪ੍ਰਵਾਨ ਨਹੀਂ ਕੀਤਾ ਜਾ ਸਕਦਾ, ਇਹ ਤਾਂ ਹਿੰਦੂਆਂ ਨਾਲੋਂ ਸਿੱਖਾਂ ਦੀ ਵੱਖਰੀ ਹੋਂਦ ਕਰ ਰਿਹਾ, ਪੱਕਾ ਪਾੜਾ ਪਾ ਰਿਹਾ।
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹੋਰ ਭਾਈ ਸਾਹਿਬ ਜੀ, ਠੀਕ ਠਾਕ, ਚੜ੍ਹਦੀ ਕਲਾ?
ਚੜ੍ਹਦੀ ਕਲਾ।
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ malvinder singh mali ਸਾਹਿਬ ਹੈਗੇ ਨੇ, ਗੱਲਬਾਤ ਕਰਨ ਲੱਗੇ ਹਾਂ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ SGPC, Akal Takht Sahib ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜੀ ਦੁਬਿਧਾ ਹੈ ਤੇ ਇੱਕ ਪਾਸੇ ਵੇਖੀਏ ਤਾਂ ਕੌਮ ਦੇ ਵਿੱਚ ਬੜਾ ਵੱਡਾ ਖਲਾਰਾ ਪਿਆ ਹੋਇਆ ਹੈ। ਉਸੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਨ ਲੱਗੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਭਾਈ malvinder singh mali ਸਾਹਿਬ ਜੀ, ਪਹਿਲਾ ਸਵਾਲ ਇਹੀ ਸ਼ੁਰੂ ਕਰਦੇ ਹਾਂ ਵੀ ਜਿਵੇਂ ਕੱਲ੍ਹ ਨੂੰ SGPC ਦਾ ਇੱਕ ਵੱਡਾ ਇਜਲਾਸ ਹੋਣ ਜਾ ਰਿਹਾ ਹੈ ਤੇ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਵੀ ਇੱਕ ਉੱਥੇ ਕਾਲ ਦਿੱਤੀ ਗਈ ਵੀ 28 ਨੂੰ ਸਾਡਾ ਉੱਥੇ ਇੱਕ ਧਰਨਾ ਪ੍ਰਦਰਸ਼ਨ ਹੋਏਗਾ ਤੇਜਾ ਸਿੰਘ ਸੁੰਦਰੀ ਹਾਲ ਦੇ ਅੱਗੇ, ਤੇ ਉਸ 'ਤੇ ਤੁਹਾਡਾ ਸਾਰੀ ਰੂਪਰੇਖਾ, ਪ੍ਰਤੀਕਰਮ ਤੁਹਾਡਾ ਕੀ ਕਹਿੰਦਾ ਹੈ ਵੀ ਇਹਦੇ ਸਿੱਟੇ ਕੀ ਸਾਹਮਣੇ ਆ ਸਕਦੇ ਹੈਗੇ ਨੇ ਜੀ?
ਜੀ, ਦੇਖੋ ਜੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਜੋ ਰੋਲ ਨਿਭਾਇਆ ਉਹ ਤਾਂ ਬਹੁਤ ਸ਼ਾਨਦਾਰ ਆ।
ਜੀ।
ਦਰਬਾਰ ਸਾਹਿਬ 'ਚ ਹੁੰਦੇ ਹੋਏ ਉਹਨਾਂ ਨੇ ਇਹ ਕਿਹਾ ਵੀ ਜੋ ਸਿੱਖ ਰਹਿਤ ਮਰਿਆਦਾ, ਆਪਾਂ ਉਹ ਤੋਂ ਉਲਟ ਕੋਈ ਗੱਲ ਨਹੀਂ ਕਰਨੀ, ਚਾਹੇ ਆਪਣੀ ਮਰਿਆਦਾ ਹੋਰ ਆ।
ਜੀ। ਜੀ।
ਜਦੋਂ ਗਿਆਨੀ ਕਿਰਪਾਲ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਲਾਇਆ ਗਿਆ,
ਜੀ।
ਉਦੋਂ ਵੀ ਇਹ ਸਵਾਲ ਉੱਠਿਆ। ਉਹਨਾਂ ਨੇ ਉਸ ਸਮੇਂ ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਨੂੰ ਕਿਹਾ, ਦੇਖੋ ਜੀ ਆਪਣੀ ਮਰਿਆਦਾ ਹੋਰ ਆ, ਮੈਨੂੰ ਹੁਣ ਉੱਥੇ ਲਾ ਰਿਹਾ, ਉਹਦੀ ਮਰਿਆਦਾ ਹੋਰ ਆ।
ਹਾਂਜੀ।
ਉਹਨਾਂ ਨੇ ਕਿਹਾ ਉੱਥੇ ਦੀ ਮਰਿਆਦਾ ਦੀ ਪਾਲਣਾ ਕਰਨੀ ਆ।
ਜੀ।
ਦੂਜੀ ਗੱਲ, ਬਾਬਾ ਹਰਨਾਮ ਸਿੰਘ ਧੁੰਮਾ ਵਾਲੀ ਜਿਹੜੀ ਟਕਸਾਲ ਆ,
ਹਾਂਜੀ।
ਇੱਕ ਡੇਰਾ, ਨਿਰਮਲਿਆਂ ਦਾ ਡੇਰਾ ਅਸਲ 'ਚ ਆਪਾਂ ਕਹਿ ਲਈਏ। ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਇੱਕ ਰੋਲ ਵੱਖਰਾ
ਜੀ।
ਉਸ ਤੋਂ ਬਾਅਦ ਜੋ ਧੁੰਮੇ ਦਾ ਰੋਲ ਆ, ਉਹ ਤਾਂ ਸਾਰਾ ਸਟੇਟ ਤੇ ਸੱਤਾ ਨਾਲ ਮਿਲ ਕੇ ਚੱਲਣ ਵਾਲਾ ਰੋਲ ਆ।
ਮਾਲੀ ਸਾਹਿਬ ਜੀ, ਤੁਸੀਂ ਉਹਨੂੰ ਡੇਰਾ ਕਹਿ ਰਹੇ ਹੋ, ਬਾਬਾ ਦੀਪ ਸਿੰਘ ਦੀ ਪਹਿਲਾਂ ਹੀ ਬਣਾਈ ਹੋਈ ਇੱਕ ਸੰਸਥਾ ਹੈਗੀ ਹੈ, ਬਾਬਾ ਦੀਪ ਸਿੰਘ ਵੱਲੋਂ ਦਮਦਮੀ ਟਕਸਾਲ ਹੈ ਜੀ।
ਪਹਿਲੀ ਗੱਲ, ਗੁਰਤੇਜ ਸਿੰਘ IS ਨੇ ਵਰਤਾਂਤ ਸਿਰਜਿਆ ਸੀ ਵੀ ਇਹ ਟਕਸਾਲ ਬਾਬਾ ਦੀਪ ਸਿੰਘ ਵਾਲੀ ਟਕਸਾਲ ਆ।
ਜੀ। ਹਾਂਜੀ।
ਮੈਂ ਚੈਲੰਜ ਕੀਤਾ ਸੀ ਵੀ ਗੁਰਤੇਜ ਸਿੰਘ ਜੀ ਤੁਸੀਂ ਝੂਠਾ ਵਰਤਾਂਤ ਸਿਰਜ ਰਹੇ ਹੋ, ਇਹ ਹੈ ਨਹੀਂ ਹੋ।
ਜੀ।
ਉਹ ਕਹਿੰਦੇ ਮੈਂ ਤਾਂ ਉਦੋਂ ਸੰਤਾਂ ਦੀ ਹਮਾਇਤ ਕਰਨ ਖਾਤਰ ਇੱਕ ਵਰਤਾਂਤ ਸਿਰਜਿਆ ਸੀ, ਹੁਣ ਸਿੱਖ ਇਹਨੂੰ ਇਤਿਹਾਸ ਸਮਝਣ ਲੱਗੇ, ਕੋਈ ਇਤਿਹਾਸ ਨਹੀਂ
ਜੀ।
ਮੇਰੇ ਨਾਲ ਬਹਿਸ ਹੋਈ ਹੈ ਉਹਨਾਂ ਦੀ, ਤੁਸੀਂ ਫੇਸਬੁੱਕ ਤੇ ਦੇਖ ਲਓ। ਇਹ ਕੋਈ ਬਾਬਾ ਦੀਪ ਸਿੰਘ ਵਾਲੀ ਟਕਸਾਲ ਨਹੀਂ। ਇਹ ਤਾਂ ਜਦੋਂ ਬਾਅਦ ਚ ਟੌਹੜਾ ਸਾਹਿਬ ਆਏ, ਮਤਲਬ ਸੰਤ ਗਿਆਨੀ ਕਰਤਾਰ ਸਿੰਘ ਆਏ, ਫਿਰ ਇਹਨਾਂ ਨੇ ਮੋੜਾ ਕੱਟਿਆ ਵੀ ਆਪਾਂ ਸਿੱਖਾਂ ਦੇ ਨਾਲ ਅਕਾਲ ਤਖਤ ਨਾਲ ਮਿਲ ਕੇ ਚੱਲੀਏ
ਜੀ।
ਸੋ ਇਹ ਇਸ ਕਰਕੇ ਕੋਈ ਬਾਬਾ ਦੀਪ ਸਿੰਘ ਦੀ ਟਕਸਾਲ ਇਹ ਨਹੀਂ ਹੈ, ਨਾ ਰਹੀ ਆ
ਜੀ।
ਸੋ ਇਹ ਇੱਕ ਵੱਡਾ ਭਰਮ ਆ, ਕਿਉਂਕਿ ਬਹੁਤ ਵੱਡੀਆਂ ਗੱਲਾਂ ਨੇ ਜਿਹੜੀਆਂ ਗਲਤ ਲੋਕਾਂ ਦੇ ਵਿੱਚ ਪੇਸ਼ ਕੀਤੀਆਂ ਗਈਆਂ ਨੇ ਚਲੋ ਮੰਨ ਲਓ ਉਹ ਵੀ ਸੀ ਇਹ, ਫਿਰ KPS Gill ਨੂੰ ਉੱਥੇ ਕਿਵੇਂ ਸਨਮਾਨਿਤ ਕੀਤਾ ਜੀ?
ਜੀ।
ਤੇ ਫਿਰ ਜਿੰਨਾ ਚਿਰ ਬਾਦਲ ਰਿਹਾ, ਬਾਦਲ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਨ ਲਈ ਬੇਨਤੀ ਕੌਣ ਕਰਦਾ ਰਿਹਾ
ਜੀ?
ਅਕਾਲ ਤਖਤ ਤੋਂ ਜੋ ਵਰਤਾਂਤ ਸਿਰਜਿਆ ਗਿਆ ਉਹਨਾਂ ਨੇ ਵਰਤਾਂਤ ਸਿਰਜਿਆ।
ਜੀ ਜੀ,
ਤੁਸੀਂ 1978 ਤੋਂ ਲੈ ਕੇ
ਹਾਂਜੀ
ਪੰਥ ਨਾਲ ਵਿਸ਼ਵਾਸਘਾਤ ਕੀਤਾ, ਤੁਸੀਂ ਪੰਥ ਵੱਲ ਪਿੱਠ ਕੀਤੀ, ਪੰਜਾਬ ਵੱਲ ਪਿੱਠ ਕੀਤੀ ਤੇ ਇੱਕ ਵੀ ਮੁੱਦਾ ਪੰਜਾਬ ਦਾ ਹੱਲ ਨਹੀਂ ਕਰਾਇਆ ਤੇ ਪੂਰੀ ਤਰ੍ਹਾਂ ਬਾਦਲਾਂ ਨਾਲ ਰਹੇ।
ਜੀ। ਹੂੰ।
ਤੇ ਠੀਕ ਆ, ਮਹਾਰਾਸ਼ਟਰ ਦੇ ਸਿੱਖ ਇਹ ਫੈਸਲਾ ਲੈ ਸਕਦੇ ਨੇ ਅਸੀਂ ਭਾਜਪਾ ਨੂੰ ਵੋਟ ਪਾਵਾਂਗੇ, ਦਿੱਲੀ ਦੇ ਸਿੱਖ ਫੈਸਲਾ ਲੈ ਸਕਦੇ ਨੇ ਵੀ ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ ਕਿਉਂਕਿ ਹਰ ਇੱਕ ਨੇ ਆਪੋ ਆਪ ਦੇ ਉਸ ਵੇਲੇ ਦੇ।
ਜੀ ਜੀ,
ਟੌਹੜਾ ਸਾਹਿਬ ਨਾਲ ਮੈਂ ਰਿਹਾ ਇੱਕ ਵਾਰ ਮੈਨੂੰ ਕਹਿੰਦੇ ਮਾਲੀ ਕਦੇ ਹਵਾਈ ਜਹਾਜ਼ ਚੜ੍ਹਿਆ?
ਹਾਂਜੀ।
ਮੈਂ ਕਿਹਾ ਨਹੀਂ ਜੀ। ਕਹਿੰਦੇ ਚੱਲ ਤੈਨੂੰ ਜਹਾਜ਼ ਦੀ ਯਾਤਰਾ ਕਰਾਈਏ, ਮੈਂ ਰਾਏਪੁਰ ਜਾਣਾ ਮੈਂ ਕਿਹਾ ਜੀ ਠੀਕ ਆ, ਮੈਂ ਚਲਿਆ ਗਿਆ।
ਜੀ।
ਉੱਥੇ ਜਿੰਨੇ ਉਹਨਾਂ ਨੂੰ ਸਿੱਖ ਮਿਲੇ ਉਹਨਾਂ ਨੇ ਬੜੇ ਸਵਾਲ ਕੀਤੇ ਉਹ ਕਹਿੰਦੇ ਭਰਾਵੋ ਦੇਖੋ ਸਾਡਾ ਤਾਂ ਪੰਗਾ ਕਾਂਗਰਸ ਨਾਲ ਪੈ ਗਿਆ ਕਸੂਤਾ,
ਜੀ। ਹੂੰ,
ਪਰ ਤੁਸੀਂ ਇਹ ਦੇਖਣਾ ਹੱਟੀ ਉੱਥੇ ਖੋਲੋ ਜਿੱਥੇ ਤੁਹਾਡਾ ਮਾਲ ਵਿਕਦਾ
ਜੀ।
ਤੁਹਾਡੇ ਖਾਤਰ ਕੋਈ ਬੰਦਿਸ਼ ਨਹੀਂ ਵੀ ਮੈਂ ਇਹਦੇ ਨਾਲ ਨਹੀਂ ਕਰਨਾ, ਇਹਦੇ ਨਾਲ ਨਹੀਂ ਕਰਨਾ, ਇਹਦੇ ਨਾਲ ਨਹੀਂ ਕਰਨਾ। ਤੁਸੀਂ ਆਪਦੇ ਹਿੱਤ ਦੇਖੋ
ਜੀ।
ਹਰਿਆਣੇ ਬਾਰੇ ਜਦੋਂ ਰੌਲਾ ਉੱਭਰ ਰਿਹਾ ਸੀ, ਟੌਹੜਾ ਸਾਹਿਬ ਨੇ ਕਿਹਾ ਇਹਨਾਂ ਦੀ ਸਬ ਕਮੇਟੀ ਬਣਾਓ, ਇਹ ਹਰਿਆਣੇ ਦੇ ਗੁਰਦੁਆਰਿਆਂ ਬਾਰੇ ਆਪ ਫੈਸਲੇ ਲੈਣ ਉਹਨੂੰ ਅੰਤਮ ਪ੍ਰਵਾਨਗੀ ਅੰਤਰਮ ਕਮੇਟੀ ਦੇ ਦੂ, ਜੇ ਕੋਈ ਗਲਤ ਹੋਊ ਆਪਾਂ ਟੋਕ ਦਾਂਗੇ, ਨਹੀਂ ਠੀਕ ਆ, ਨਹੀਂ ਮੰਨੀ ਆਲ ਇੰਡੀਆ ਗੁਰਦੁਆਰਾ ਐਕਟ ਸਭ ਤੋਂ ਵੱਡੀ ਮੰਗ ਸੀ ਧਰਮ ਯੁੱਧ ਮੋਰਚੇ ਦੀ
ਜੀ, ਜੀ। ਜੀ।
ਟੌਹੜਾ ਸਾਹਿਬ ਨੇ ਜਸਟਿਸ ਹਰਬੰਸ ਸਿੰਘ ਕੋਲੋਂ ਇੱਕ ਖਰੜਾ ਤਿਆਰ ਕਰਵਾਇਆ, ਨਾਲ ਹੋਰ ਵੀ ਬੰਦੇ ਸੀ ਵਾਜਪਾਈ ਸਰਕਾਰ ਨੇ ਮੰਨ ਲਿਆ।
ਜੀ। ਹੂੰ।
ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਵੀ ਭੇਜਤਾ, ਪੰਜਾਬ ਸਰਕਾਰ ਨੂੰ ਵੀ ਭੇਜਤਾ, ਹੋਰ ਵੀ ਭੇਜਤਾ ਵੀ ਦੱਸੋ ਵੀ ਸਾਨੂੰ ਤਾਂ ਇਹ ਪ੍ਰਵਾਨ ਆ, ਜੇ ਤੁਸੀਂ ਇਹ 'ਚ ਕੋਈ ਫਰਕ ਧੜਕ ਪਾਉਣਾ ਚਾਹੁੰਦੇ ਦੱਸੋ
ਜੀ।
ਟੌਹੜਾ ਸਾਹਿਬ ਕਹਿੰਦੇ ਚੁੱਪੇ ਵੱਟ ਗਿਆ ਬਾਦਲ। ਕਹਿੰਦੇ ਮੈਂ ਕਿਹਾ ਬਾਦਲ ਸਾਹਿਬ ਆਪਣੀ ਐਡੀ ਵੱਡੀ ਮੰਗ ਆ, ਚਾਹੇ ਆਪਾਂ ਬਿਨਾਂ ਸ਼ਰਤ ਹਮਾਇਤ ਦਿੱਤੀ ਹੈ, ਉਹ ਉਹਦੇ ਵੀ ਖਿਲਾਫ ਸੀ ਟੌਹੜਾ ਸਾਹਿਬ ਤਾਂ
ਜੀ।
ਕਹਿੰਦੇ ਇੱਕ ਮਿੰਟ ਚੁੱਪ ਰਹਿ ਕੇ ਕਹਿੰਦਾ, ਪ੍ਰਧਾਨ ਸਾਹਿਬ ਇਹ ਚੋਂ ਆਪਾਂ ਨੂੰ ਕੀ ਮਿਲੂ?
ਹੂੰ।
ਮਤਲਬ ਤੁਸੀਂ ਹਾਮੀ ਹੋ ਫੈਡਰਲ ਸਿਆਸਤ ਦੇ, ਮੁੜ ਕੇ ਤੁਸੀਂ ਸਿੱਖਾਂ ਦੇ ਵਿੱਚ ਕੇਂਦਰੀਕਰਨ ਦੀ ਸਿਆਸਤ ਲੈ ਕੇ ਆ ਰਹੇ ਹੋ।
ਜੀ। ਜੀ।
ਅਕਾਲ ਤਖਤ, ਸ਼੍ਰੋਮਣੀ ਕਮੇਟੀ, ਅਕਾਲੀ ਦਲ ਤੇ ਮੁੱਖ ਮੰਤਰੀ ਜੇ ਅਕਾਲੀ ਦਲ ਦਾ ਹੋਵੇ, ਸਾਰੇ ਮੇਸ ਕੇ ਤੁਸੀਂ ਜੇਬ 'ਚ ਪਾ ਲਏ।
ਹੂੰ।
ਤੇ ਧੁੰਮਾ ਜਿਹੜਾ ਉਹਦਾ ਸਭ ਤੋਂ ਵੱਡਾ ਹਮੇਤੀ ਰਿਹਾ।
ਜੀ।
ਜਿਹੜਾ ਬੰਦਾ ਸਿੱਖ ਰਹਿਤ ਮਰਿਆਦਾ ਨੂੰ ਨਹੀਂ ਮੰਨਦਾ ਜੋ ਅਕਾਲ ਤਖਤ ਵੱਲੋਂ ਪ੍ਰਵਾਨਿਤ ਆ, ਉਹਨੂੰ ਕੀ ਹੱਕ ਆ ਜੀ ਇਹ ਗੱਲਾਂ ਕਰਨ ਦਾ?
ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਸੋ ਜਿਹੜਾ ਧੁੰਮਾ ਕਰ ਰਿਹਾ ਇਹ ਬਾਈ ਜੀ ਇੱਕ ਸਮੱਸਿਆ ਕ੍ਰੀਏਟ ਕਰ ਰਿਹਾ
ਜੀ।
ਇੱਕ ਪੁਰਅਮਨ ਤਰੀਕੇ ਨਾਲ 40 ਮੈਂਬਰਾਂ ਨੇ ਮਤਾ ਰੱਖਿਆ, ਉਹ ਸ਼੍ਰੋਮਣੀ ਕਮੇਟੀ 'ਚ ਰੱਖਿਆ, ਚਲੋ ਫੇਲ ਹੁੰਦਾ ਪਾਸ ਹੁੰਦਾ ਅੱਡ ਗੱਲ ਆ।
ਹਾਂਜੀ।
ਇਹ ਟਕਸਾਲ ਉਹੀ ਹੈ ਨਾ ਜਿਹਨੇ 84 ਤੋਂ ਬਾਅਦ ਦਰਬਾਰ ਸਾਹਿਬ ਕੰਪਲੈਕਸ ਤੇ ਕਬਜ਼ਾ ਕੀਤਾ ਸੀ।
ਹਾਂਜੀ।
ਸ਼੍ਰੋਮਣੀ ਕਮੇਟੀ ਭੰਗ ਕੀਤੀ ਸੀ, ਆਪਦੇ ਜਥੇਦਾਰ ਲਾਏ ਸੀ।
ਹੂੰ ਹੂੰ।
ਜਿੰਨਾ ਚਿਰ ਇਹ ਬਾਦਲ ਨਾਲ ਰਿਹਾ, ਜਿੰਨੇ ਜਥੇਦਾਰ ਬਦਲੇ ਦੱਸੇ ਇਹ ਕਿਹੜੀ ਮਰਿਆਦਾ ਤਹਿਤ ਬਦਲੇ, ਉਦੋਂ ਕਿਉਂ ਨਹੀਂ ਬੋਲਿਆ ਇਹ?
ਜੀ, ਸਹੀ ਗੱਲ ਆ।
ਸੋ ਇਸ ਕਰਕੇ ਮਤਲਬ ਇਹ ਜੋ ਧੁੰਮਾ ਕਰ ਰਿਹਾ ਇਹ ਤਾਂ RSS ਦੀ ਵਿਚਾਰਧਾਰਾ। ਯਾਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਚਲੋ ਬਾਕੀ ਗੱਲਾਂ ਛੱਡੋ ਖਾਲਸਾ ਪੰਥ ਨੇ ਨਾਨਕਸ਼ਾਹੀ ਕੈਲੰਡਰ ਬਣਾਇਆ
ਜੀ। ਜੀ।
ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਨੇ ਪਾਸ ਕੀਤਾ, ਪੰਜੇ ਸਿੰਘ ਸਾਹਿਬਾਨਾਂ ਨੇ ਪਾਸ ਕੀਤਾ ਤਲਵੰਡੀ ਸਾਬੋ ਪੰਥਕ ਕਾਨਫਰੰਸ ਕਰਕੇ ਉਹ ਲਾਗੂ ਕੀਤਾ।
ਹਾਂਜੀ। ਜੀ। ਜੀ।
7 ਸਾਲ ਬਾਅਦ RSS ਦਾ ਮੁਖੀ ਅੰਮ੍ਰਿਤਸਰ ਆਇਆ, ਉਹਨੂੰ ਸਵਾਲ ਕੀਤਾ ਵੀ ਤੁਹਾਡੇ ਕੈਲੰਡਰ ਬਾਰੇ ਕੀ ਵਿਚਾਰ ਨੇ?
ਹਾਂਜੀ
ਕਹਿੰਦਾ ਇਹ ਪ੍ਰਵਾਨ ਨਹੀਂ ਕੀਤਾ ਜਾ ਸਕਦਾ, ਇਹ ਤਾਂ ਹਿੰਦੂਆਂ ਨਾਲੋਂ ਸਿੱਖਾਂ ਦੀ ਵੱਖਰੀ ਹੋਂਦ ਕਰ ਰਿਹਾ, ਪੱਕਾ ਪਾੜਾ ਪਾ ਰਿਹਾ।
ਹੂੰ।
ਉਹ ਬਿਆਨ ਤੋਂ ਬਾਅਦ ਬਾਦਲ ਨੇ ਕਮੇਟੀ ਬਣਾ ਦਿੱਤੀ, ਧਮੱਕੜ ਕਮੇਟੀ ਕਹਿੰਦੇ ਆ ਉਹਨੂੰ। ਇੱਕ ਧੁੰਮਾ ਸੀ, ਉਹਦੇ ਵਿੱਚ ਇੱਕ ਮੱਕੜ ਸੀ, ਇੱਕ ਆ ਬਾਬਾ ਟੇਕ ਸਿੰਘ ਧਨੌਲਾ ਸੀ
ਜੀ। ਜੀ।
ਬਾਈ। ਉਹ ਕੈਲੰਡਰ ਰੱਦ ਕਰਤਾ। ਅੱਜ ਕੋਈ ਬੰਦਾ, ਚਾਹੇ ਉਹ ਬਾਗੀ ਨੇ, ਦਾਗੀ ਨੇ, ਭਾਈ ਰਣਜੀਤ ਸਿੰਘ ਆ ਜਾਂ ਗਿਆਨੀ ਹਰਪ੍ਰੀਤ ਸਿੰਘ ਆ, ਰਘਬੀਰ ਸਿੰਘ ਆ, ਕੈਲੰਡਰ ਵਾਲੇ ਕਿਉਂ ਚੁੱਪ ਨੇ ਜੀ?
ਅੱਛਾ। ਜੀ,
ਮੈਨੂੰ ਇਹ ਦੱਸੋ।
ਹੂੰ।
ਤੁਹਾਡੇ ਨਾਲ ਇੱਕ ਐਡੀ ਵੱਡੀ ਗੱਲ ਹੋਈ, ਤੁਸੀਂ ਤੁਹਾਡੇ ਹੋਲੇ ਮਹੱਲੇ ਨਾਲ ਹੋਲੀ ਜੋੜਤੀ, ਬੰਦੀ ਛੋੜ ਦਿਵਸ ਦੇ ਨਾਲ ਦੀਵਾਲੀ ਜੋੜਤੀ।
ਜੀ। ਹੂੰ।
ਤੇ ਮਤਲਬ ਤੁਸੀਂ ਜੇ ਬਿਕਰਮੀ ਕੈਲੰਡਰ ਆ, ਜੇ ਹੋਰ ਕੈਲੰਡਰ ਨੇ, ਹੋਰ ਤੁਸੀਂ ਆਪਣੇ ਕੈਲੰਡਰ ਤੋਂ ਮੂੰਹ ਕਿਉਂ ਮੋੜ ਲਿਆ?
ਜੀ।
ਸੋ ਇਸ ਕਰਕੇ ਬਾਈ ਜੀ ਧੁੰਮੇ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ। ਇਹਨੇ ਮੁੜ ਘਿੜ ਕੇ ਜਿਹੜੀ ਹਾਕਮ ਜਮਾਤ ਆ ਨਾ, ਹਾਕਮ ਜਮਾਤ ਕੀ ਹੁੰਦੀ ਹੈ?
ਜੀ।
ਦੇਖੋ, ਇੱਕ ਤਾਂ ਸਰਕਾਰ 'ਚ ਹੁੰਦੀ ਹੈ, ਇੱਕ ਕਾਬਜ ਹੁੰਦੀ ਹੈ।
ਜੀ।
ਉਹਦੀ ਹਮੇਸ਼ਾ ਇਹ ਪਹੁੰਚ ਹੁੰਦੀ ਆ ਵੀ ਜਿਹੜੇ ਮੁੱਦਿਆਂ ਤੇ ਲੜਾਈ ਲੜੀ ਗਈ ਹੈ ਨਾ, ਉਸ ਦੌਰਾਨ ਨਵੇਂ ਮੁੱਦੇ ਪੈਦਾ ਕਰ ਦੋ
ਜੀ।
ਤੇ ਨਵੇਂ ਮੁੱਦਿਆਂ ਤੇ ਫੋਕਸ ਕਰ ਦੋ, ਅਸਲ ਮੁੱਦਾ ਪਰਾਂ ਕਰ ਦੋ।
ਹੂੰ।
ਤੇ ਇਹ ਸੁਖਬੀਰ ਇਹੀ ਚਾਲ ਚੱਲ ਰਿਹਾ, ਧੁੰਮਾ ਵੀ ਇਹੀ ਚਾਲ ਚੱਲ ਰਿਹਾ।
ਜੀ।
ਅਕਾਲ ਤਖਤ ਤੇ ਸਿਰਜਿਆ ਵਰਤਾਂਤ, ਉਹਦਾ ਹਾਮੀ ਕੌਣ ਆ?
ਹੂੰ।
ਆਦੇਸ਼ ਦਾ ਹਾਮੀ ਕੌਣ ਆ? ਦੱਸੋ ਜੀ, ਉੱਥੇ ਕਿਉਂ ਨਹੀਂ ਬੋਲਦੇ?
ਜੀ ਜੀ।
ਸੋ ਇਸ ਕਰਕੇ ਬੜੀ ਗੰਭੀਰ ਸਿਚੁਏਸ਼ਨ ਆ। ਮੈਨੂੰ ਇਹ ਲੱਗਦਾ ਜੀ ਅਸੀਂ ਬੌਧਿਕ ਤੌਰ ਤੇ ਕੰਗਾਲ ਲੋਕ ਹੋ ਗਏ ਹੁਣ।
ਜੀ।
ਅਸੀਂ ਗੁਰੂ ਦੇ ਫਲਸਫੇ ਨਾਲੋਂ ਟੁੱਟ ਗਏ, ਅਸੀਂ ਅੱਕਾਂ 'ਚ ਡੰਡੇ ਮਾਰ ਰਹੇ ਹਾਂ ਤੇ ਉਹਦੇ ਵਿੱਚ ਬਰੋਲਾਬਾਦੀ ਸਿਆਸਤ ਭਾਰੂ ਹੋ ਰਹੀ ਹੈ, ਮੈਨੂੰ ਤਾਂ ਇਹ ਲੱਗਦਾ।
ਸੱਚੀ ਗੱਲ। ਜੀ ਜੀ। ਸੋ ਮਾਲੀ ਸਾਹਿਬ, ਅਗਲਾ ਸਵਾਲ ਹੈਗਾ ਵੀ ਜਿਵੇਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਕਹਿੰਦੇ ਵੀ ਵਿਧੀ ਵਿਧਾਨ ਇੱਕ ਬਣਾਇਆ ਜਾਵੇਗਾ ਨਵਾਂ, ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਸ ਤਰੀਕੇ ਦੇ ਨਾਲ ਲਾਉਣਾ ਹੈ ਤੇ ਕਿਸ ਤਰੀਕੇ ਦੇ ਨਾਲ ਲਾਹੁਣਾ ਹੈ, ਉਹਦੀ ਪ੍ਰਤੀਕਿਰਿਆ ਦੱਸੀ ਗਈ ਹੈ। ਹੋ ਸਕਦਾ ਤੁਹਾਨੂੰ ਉਹਦੇ ਬਾਰੇ ਕੁਛ ਜਾਣਕਾਰੀ ਹੋਵੇ ਜਾਂ ਇਹ ਐਲਾਨ ਕਰਨਾ ਬਾਕੀ ਹੈ, ਉਸ ਬਾਰੇ ਕੀ ਕਹੋਗੇ?
ਇਹ ਨਾ ਬਹੁਤ ਜਿਹੜਾ ਧਾਮੀ ਆ ਨਾ ਇਹ ਬਾਦਲਾਂ ਦਾ ਸੇਫਟੀ ਬਲਬ ਆ।
ਜੀ। ਹਾਂਜੀ।
ਰਿਹਾ ਇਹ ਟੌਹੜਾ ਸਾਹਿਬ ਨਾਲ ਪਹਿਲਾਂ,
ਜੀ।
ਤੇ ਇਹ ਤਾਂ ਉਹਨਾਂ ਦਾ ਸੇਫਟੀ ਬਲਬ ਆ ਬਾਈ ਜੀ।
ਹੂੰ।
ਮੈਨੂੰ ਇਹ ਦੱਸੋ, ਹਰਜਿੰਦਰ ਸਿੰਘ ਧਾਮੀ ਕਹਿੰਦੇ ਪੰਥਕ ਬੰਦਾ ਜੀ, ਇਮਾਨਦਾਰ ਬੰਦਾ ਜੀ ਹੋਊਗਾ, ਉਹਨੇ ਅਕਾਲ ਤਖਤ ਦਾ ਅੱਜ ਤੱਕ ਕਿਹੜਾ ਆਦੇਸ਼ ਮੰਨਿਆ?
ਹੂੰ। ਜੀ।
ਅਕਾਲ ਤਖਤ ਨੇ ਹੁਕਮ ਜਾਰੀ ਕੀਤਾ ਹੋਇਆ ਸੀ ਸਿੰਘ ਸਾਹਿਬਾਨ ਦੀ ਨਿਯੁਕਤੀ, ਭਰਤੀ, ਕਾਰਜ ਖੇਤਰ ਬਾਰੇ ਨਿਯਮ ਬਣਾਓ।
ਜੀ।
ਬਦਾਂਤੀ ਸਾਹਿਬ ਵੇਲੇ ਕਿਉਂ ਨਹੀਂ ਬਣਾਏ ਹੁਣ ਤੱਕ?
ਹੂੰ।
ਤੁਸੀਂ ਜਥੇਦਾਰਾਂ ਨੂੰ ਲਾਹ ਕੇ, ਜਿਹੜੇ ਜਥੇਦਾਰਾਂ ਨੇ ਹੁਕਮਨਾਮਾ ਸੁਣਾਇਆ ਉਹਨਾਂ ਨੂੰ ਬੇਇੱਜ਼ਤ ਤੇ ਜਲੀਲ ਕਰਕੇ ਲਾਹ ਕੇ ਹੁਣ ਕਹਿੰਦੇ ਹੋ ਅਸੀਂ ਨਿਯਮ ਬਣਾਵਾਂਗੇ।
ਹਾਂਜੀ। ਜੀ।
ਜੇ ਤੁਹਾਡੇ ਕੋਲ ਨਿਯਮ ਨਹੀਂ ਸੀ ਉਹ ਲਾਹੇ ਕਿਉਂ ਜੀ? ਮੈਨੂੰ ਇਹ ਦੱਸੋ।
ਹਾਂ, ਇਹ ਗੱਲ ਪਹਿਲਾਂ ਚੇਤੇ ਕਿਉਂ ਨਹੀਂ ਆਈ?
ਨਹੀਂ, ਜੇ ਤੁਹਾਨੂੰ ਪਤਾ ਨਿਯਮ ਬਣਾਉਣੇ ਚਾਹੀਦੇ ਆ, ਉਹਨਾਂ ਨੂੰ ਲਾਹੁਣ ਤੋਂ ਪਹਿਲਾਂ ਇਹ ਗੱਲ ਕਿਉਂ ਨਹੀਂ ਆਈ?
ਹਾਂ।
ਬਾਈ ਜੀ, ਧਾਮੀ ਤੇਰਾ ਕੋਈ ਨਹੀਂ ਹਾਮੀ।
ਜੀ।
ਧਾਮੀ ਡੋਗਰਾ, ਜਿਵੇਂ ਸਿੱਖ ਰਾਜ ਦੇ ਵਿੱਚ ਡੋਗਰਿਆਂ ਨੇ ਕੀਤਾ ਨਾ, ਪੰਥਕ ਸਿਆਸਤ 'ਚ ਡੋਗਰਿਆਂ ਵਾਲਾ ਰੋਲ ਨਿਭਾ ਰਿਹਾ ਧਾਮੀ।
ਜੀ। ਜੀ।
ਸੋ ਇਸ ਕਰਕੇ ਬਾਈ ਜੀ ਪਚਲਾਵਾ।
ਹੂੰ।
ਤੂੰ ਨਵੇਂ ਨਿਯਮ ਜਦੋਂ, ਮੈਨੂੰ ਇਹ ਦੱਸੋ, ਟੌਹੜਾ ਸਾਹਿਬ ਦੀ ਅਗਵਾਈ 'ਚ 1999 'ਚ ਧਰਮ ਪ੍ਰਚਾਰ ਦੀ ਕਮੇਟੀ ਦੀ ਮੀਟਿੰਗ ਹੋਈ।
ਜੀ।
ਉਹਨਾਂ ਨੇ ਮਤਾ ਪਾਸ ਕੀਤਾ ਫਤਿਹਗੜ੍ਹ ਸਾਹਿਬ ਮੀਟਿੰਗ ਕਰਕੇ,
ਜੀ।
ਤਖਤਾਂ ਦੇ ਜਥੇਦਾਰ 1925 ਦੇ ਐਕਟ 'ਚ ਨਹੀਂ ਆਉਂਦੇ।
ਜੀ।
ਇਹਨਾਂ ਨੂੰ ਨਾ ਤਲਬ ਕੀਤਾ ਜਾ ਸਕਦਾ, ਨਾ ਸਸਪੈਂਡ ਕੀਤਾ ਜਾ ਸਕਦਾ, ਨਾ ਨੋਟਿਸ ਜਾਰੀ ਕੀਤਾ ਜਾ ਸਕਦਾ।
ਜੀ।
ਤਖਤਾਂ ਦੇ ਜਥੇਦਾਰਾਂ ਬਾਰੇ ਫੈਸਲਾ ਸ਼੍ਰੋਮਣੀ ਕਮੇਟੀ ਦਾ ਜਨਰਲ ਹਾਊਸ ਲੈ ਸਕਦਾ।
ਜੀ।
ਹੁਣ ਇਹ ਕਹਿੰਦੇ ਨੇ ਅਸੀਂ ਉਹ ਰੱਦ ਕਰਤਾ ਸੀ, ਮੇਰੇ ਤਾਂ ਯਾਦ ਨਹੀਂ ਰੱਦ ਕੀਤਾ ਕਿ ਨਹੀਂ ਕੀਤਾ, ਹੁਣ ਰਿਕਾਰਡ ਦੀ ਗੱਲ ਆ।
ਹੂੰ।
ਮੇਰੀ ਧਾਮੀ ਨਾਲ ਦੋ ਵਾਰ ਗੱਲ ਹੋਈ।
ਜੀ।
ਦੇਖੋ ਲਿੰਕ ਤਾਂ ਰਹੀ ਆ ਨਾ ਸਰ। ਕਹਿੰਦਾ ਮਾਲੀ ਸਾਹਿਬ ਅੱਧਾ ਮੂੰਹ ਤਾਂ ਮੈਂ ਆਪਦਾ ਕਾਲਾ ਕਰਾ ਲਿਆ, ਹੁਣ ਅੱਧਾ ਨਹੀਂ ਕਰਾਉਣਾ,
ਜੀ ਜੀ।
ਹੁਣ ਪੂਰਾ ਕਰਾ ਰਿਹਾ।
ਹੂੰ।
ਸੋ ਇਹ ਇਸ ਕਰਕੇ ਜਦੋਂ ਧਰਮ ਪ੍ਰਚਾਰ ਕਮੇਟੀ ਆ ਜਿਹੜੀ ਉਹ ਜਨਰਲ ਹਾਊਸ ਵੱਲੋਂ ਚੁਣੀ ਜਾਂਦੀ ਆ, ਜਦੋਂ ਕੋਈ ਧਾਰਮਿਕ ਮਸਲਾ ਆਉਂਦਾ ਉਹਨੂੰ ਵਿਚਾਰ ਲਈ ਭੇਜਿਆ ਜਾਂਦਾ।
ਜੀ। ਜੀ।
ਉਹਨੇ ਇੱਕ ਫੈਸਲਾ ਕਰਤਾ, ਇਹ ਕਹਿੰਦੇ ਜਨਰਲ ਹਾਊਸ ਵੱਲੋਂ ਰੱਦ ਕਰਤਾ। ਰੱਦ ਕਰਨ ਨਾਲ ਉਹ ਫੈਸਲੇ ਦੀ ਭਾਵਨਾ ਤੇ ਸਪਿਰਿਟ ਥੋੜ੍ਹਾ ਖਤਮ ਹੋ ਗਈ।
ਜੀ।
ਸੋ ਇਸ ਕਰਕੇ ਧਾਮੀ ਬਾਈ ਜੀ ਜੋ ਚਾਲਾਂ ਚੱਲ ਰਿਹਾ ਮੌਕਾ ਪ੍ਰਸਤ ਦੋਗਲਾ ਜਿਹਦਾ ਨਾ ਦੀਨ ਆ ਨਾ ਅਮਾਨ ਆ ਧਰਮ ਆ।
ਜੀ।
ਕਹੀ ਜਾਂਦੇ ਨੇ ਬੜਾ ਪੰਥਕ ਆ ਜੀ। ਮੈਨੂੰ ਇਹ ਦੱਸੋ, ਅਕਾਲ ਤਖਤ ਨੇ ਹੁਕਮ ਜਾਰੀ ਕੀਤਾ ਪੀਟੀਸੀ ਬੰਦ ਕਰੋ, ਆਪਦਾ ਚੈਨਲ ਸ਼ੁਰੂ ਕਰੋ, ਇਜਾਰੇਦਾਰੀ ਨਹੀਂ ਹੋਣੀ ਚਾਹੀਦੀ ਕਿਸੇ ਦੀ, ਇਹਨੇ ਲਾਗੂ ਕੀਤਾ?
ਜੀ। ਹੂੰ ਹੂੰ।
ਬਾਈ ਜੀ ਬਾਦਲਾਂ ਨੂੰ ਹੋਰ ਕੀ ਚਾਹੀਦਾ? ਇੱਕ ਇਹੋ ਜਿਹਾ ਬੰਦਾ ਜਿਹਦਾ ਚਿਹਰਾ ਮੋਹਰਾ ਆਇਆ, ਬੜਾ ਸਿਆਣਾ ਜੀ, ਸਮਝਦਾਰ ਆ ਜੀ, ਪੰਥਕ ਆ ਜੀ, ਬੇਈਮਾਨੀ ਜੀ, ਨਹੀਂ ਕੀਤੀ ਹੋਣੀ ਇਹਨੇ ਬੇਈਮਾਨੀ, ਪਰ ਖਾਲਸਾ ਪੰਥ ਨਾਲ ਤਾਂ ਇਹਨੇ ਐਡੀਆਂ ਬੇਈਮਾਨੀਆਂ ਕੀਤੀਆਂ ਨੇ, ਇਹਨੇ ਨਾ ਅਕਾਲ ਤਖਤ ਦਾ ਹੁਕਮ ਮੰਨਿਆ ਨਾ ਲਾਗੂ ਕੀਤਾ।
ਹੂੰ। ਜੀ।
ਜੀ।
ਮਾਲੀ ਸਾਹਿਬ, ਜਿਸ ਤਰ੍ਹਾਂ ਇਹ ਗੱਲ ਕਰਦੇ ਆ ਵੀ ਧਾਮੀ ਸਾਹਿਬ ਨੇ ਜਿਵੇਂ ਅਸਤੀਫਾ ਦਿੱਤਾ ਸੀਗਾ, ਇਹਨੂੰ ਕੀ ਰੋਸ ਲੱਗਿਆ ਸੀ ਜੋ ਗੱਲਾਂ ਤੋਂ ਨਾਰਾਜ਼ਗੀ ਜ਼ਾਹਿਰ ਕਰਦਿਆਂ ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀਗਾ, ਲੇਕਿਨ ਜਦੋਂ ਅਸਤੀਫਾ ਵਾਪਸੀ ਲਿਆ, ਕੀ ਇਹਦੀਆਂ ਗੱਲਾਂ ਕੋਈ ਮੰਨੀਆਂ ਵੀ ਗਈਆਂ ਜੋ ਅਸਤੀਫਾ ਇਸਨੇ ਵਾਪਸ ਲੈ ਲਿਆ ਸੀਗਾ?
ਗੱਲ ਪਤਾ ਕੀ ਹੈ ਜੀ, ਜਿਹੜੇ ਬਾਦਲ ਕੇ ਨਾ ਉਹ ਹਰ ਇੱਕ ਬੰਦੇ ਨੂੰ ਟੋਹਦੇ ਨੇ।
ਜੀ। ਹਾਂਜੀ।
ਉਹਨਾਂ ਨੂੰ ਪਤਾ ਵੀ ਧਾਮੀ ਚ ਕਿੰਨਾ ਕੁ ਦਮ ਹੈ, ਕੀ ਕਰੂ।
ਜੀ।
ਉਹਦਾ ਅਸਤੀਫਾ ਪੈਂਡਿੰਗ ਨਾਮਨਜ਼ੂਰ, ਬੰਦੇ ਭੇਜੀ ਗਏ, ਬੰਦੇ ਜਿਹੜੇ ਭੇਜੇ ਉਹਨਾਂ ਨਾਲ ਕੋਈ ਗੱਲ ਕਰਦਾ ਹੋਊ ਨਾ ਇਹ।
ਹੂੰ। ਜੀ।
ਉਹਨਾਂ ਨੂੰ ਲੱਗ ਗਿਆ ਵੀ ਇਹ ਆਪਣੇ ਜਾਲ 'ਚ ਫਸੂ, ਭੱਜ ਨਹੀਂ ਸਕਦਾ, ਇਹ ਫਸ ਗਿਆ ਜਾਲ 'ਚ।
ਹੂੰ।
ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ, ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਦਾ ਹੁਕਮ ਨਹੀਂ ਮੰਨਿਆ, ਤੇ ਸੁਖਬੀਰ ਦਾ ਹੁਕਮ ਮੰਨ ਲਿਆ ਜਿਹੜਾ ਪ੍ਰਧਾਨ ਵੀ ਨਹੀਂ ਹੋਣਾ।
ਜੀ।
ਹੁਣ ਤੁਸੀਂ ਦੇਖ ਲਓ ਜੀ, ਫਿਰ ਹੁਣ ਇਹਦਾ ਮਤਲਬ ਕੀ ਬਣਦਾ?
ਹੂੰ ਹੂੰ।
ਤੁਸੀਂ ਖਾਲਸਾ ਪੰਥ ਨੂੰ ਧੋਖਾ ਐਡਾ ਨਹੀਂ ਦੇ ਸਕਦੇ। ਠੀਕ ਆ, ਖਾਲਸਾ ਪੰਥ ਤਾਂ ਉਖੜਿਆ ਹੋਇਆ, ਇਹ ਮੈਨੂੰ ਕੋਈ ਬੜਾ ਉਹ ਨਹੀਂ ਵੀ ਮਤਲਬ ਤੁਸੀਂ ਬੰਦਿਆਂ ਨੂੰ ਬੰਦੇ ਦੇ ਬੰਦੇ ਬਣਾਤਾ ਤੇ ਬੰਦਿਆਂ ਦੇ ਵਿਰੋਧੀ ਬਣਾਤਾ, ਤੁਸੀਂ ਵਿਚਾਰ ਨਾਲੋਂ ਤੋੜ ਤੇ ਬੰਦੇ।
ਜੀ। ਜੀ।
ਵਿਚਾਰ ਨਾਲ ਸਹਿਮਤੀ, ਸਹਿਮਤੀ ਅੱਡ ਗੱਲ ਆ।
ਹਾਂਜੀ।
ਹੁਣ ਇਹ ਜਿਹੜਾ ਫਰਾਡੀ ਗੱਲਾਂ ਕਰਦਾ, ਅਸੀਂ ਆਹ ਬਣਾਵਾਂਗੇ ਜੀ, ਅਸੀਂ ਆਹ ਕਰਾਂਗੇ ਜੀ, ਇਹ ਸਾਰਾ ਪਿਛਲੇ ਨੂੰ ਭੁਲਾਉਣ ਖਾਤਰ ਕਰਦਾ
ਜੀ, ਜੀ,
ਵੀ ਜੋ ਹੋ ਗਿਆ ਹੋ ਗਿਆ ਜੀ, ਅੱਗੇ ਤੋਂ ਅਸੀਂ ਐਂ ਕਰਾਂਗੇ। ਕੀ ਗਰੰਟੀ ਹੈ ਅੱਗੇ ਤੋਂ ਇਹ ਕਰੂ? ਹੁਣ ਤੱਕ ਤਾਂ ਇਹਨੇ ਕੀਤਾ ਨਹੀਂ। ਜਾਂ ਤਾਂ ਇਹ ਕਹੇ ਵੀ ਇਹ ਗੱਲ ਅਕਾਲ ਤਖਤ ਨੇ ਪਹਿਲਾਂ ਨਹੀਂ ਕਹੀ, ਅਕਾਲ ਤਖਤ ਨੇ ਕਿਹਾ ਤੁਸੀਂ ਆ ਨਿਯਮ ਬਣਾਓ ਸੇਵਾ ਸ਼ਰਤਾਂ ਦੇ ਜੇਬੋ, ਇਹਨੇ ਹੁਣ ਤੱਕ ਕਿਉਂ ਨਹੀਂ ਬਣਾਏ?
ਹੂੰ। ਜੀ, ਹੂੰ।
ਹੁਣ ਸਾਰਾ ਬਾਈ ਜੀ ਹੁਕਮਨਾਮਾ ਕਰਨ ਵਾਲੇ ਸਿੰਘ ਸਾਹਿਬਾਨਾਂ ਨੂੰ ਜਲੀਲ ਕਰਕੇ ਧੋ ਕੇ ਸਿੱਟਤਾ, ਤੇ ਹੁਣ ਕਹਿੰਦਾ ਮੈਂ ਨਿਯਮ ਬਣਾਉ।
ਹੂੰ। ਹੂੰ।
ਉਹ ਇੱਕ ਸਰਨੇ ਦਾ ਗੁਰਗਾ ਗੜਗੱਜ
ਜੀ।
ਹਾਲਤ ਕੀ ਹੈ ਤੁਸੀਂ ਦੇਖੋ, ਨਾ ਕੋਈ ਅਕਾਲੀ ਦਲ ਦਾ ਪ੍ਰਧਾਨ ਆ, ਨਾ ਕੋਈ ਅਕਾਲ ਤਖਤ ਦਾ ਜਥੇਦਾਰ ਆ, ਨਾ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਆ।
ਹੂੰ।
ਹਾਲਤ ਕੀ ਬਣਾਤੀ, ਕਿਤੇ ਕੁਝ ਨਹੀਂ ਹੈ। ਜਿੱਥੋਂ ਬਾਦਲ ਕੇ ਹੁਕਮ ਕਰਦੇ ਨੇ। ਅੱਜ ਮੈਂ ਬਲਵਿੰਦਰ ਭੁੰਦੜ ਦਾ ਬਿਆਨ ਪੜ੍ਹ ਰਿਹਾ ਸੀ, ਆਓ ਇਕੱਠੇ ਹੋਈਏ।
ਜੀ।
ਬਾਈ ਜੀ ਇਹ ਪਤਾ ਕੀ ਹੈ, ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚਿਆ। ਇਹਨਾਂ ਨੇ ਚਾਲਬਾਜ਼ੀਆਂ ਨਾਲ ਹੁਣ ਤੱਕ ਸਾਰਾ ਕੰਮ ਚਲਾਇਆ, ਇਹ ਉਹੀ ਚਾਲਬਾਜ਼ੀਆਂ ਬਿਹਾਰ ਚ ਤਰਾਈਆਂ ਕਰ ਰਹੇ ਨੇ। ਮੈਨੂੰ ਦੱਸੋ ਹਰਚਰਨ ਬੈਂਸ ਨੂੰ ਕੀ ਪਤਾ ਜੀ ਸਿਆਸਤ ਸਿੱਖ ਕੀ ਆ?
ਜੀ। ਜੀ।
ਚੀਮੇ ਨੂੰ ਕੀ ਪਤਾ ਜੀ? ਅਰਸ਼ਦੀਪ ਕਲੇਰ ਨੂੰ ਕੀ ਪਤਾ ਜੀ?
ਹੂੰ।
ਮਹੇਸ਼ ਚੰਦਰ ਗਰੇਵਾਲ ਨੂੰ ਕੀ ਪਤਾ ਜੀ?
ਜੀ।
ਸੋ ਇਸ ਕਰਕੇ ਆ ਝਿੰਜਰ ਆ ਇੱਕ, ਪਤਾ ਨਹੀਂ ਸਰਬਜੀਤ ਝਿੰਜਰ, ਉਹਨੂੰ ਕੀ ਪਤਾ ਜੀ?
ਜੀ।
ਅਕਾਲੀ ਦਲ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਪਰ ਤੁਹਾਡਾ ਹਾਲ ਤਾਂ ਇਹ ਹੈ ਨਾ, ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਰਨ ਕਲੋਲਾਂ।
ਜੀ।
ਤੁਸੀਂ ਤਾਂ ਗਿੱਦੜ, ਗਿੱਦੜ ਆਪਦੇ ਆਪ ਨੂੰ ਸ਼ੇਰ ਕਹੀ ਜਾਂਦੇ ਨੇ।
ਹੂੰ।
ਸੋ ਇਹੀ ਜੀ ਹਾਲਤ ਆ ਜੀ ਹੁਣ।
ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜਿਵੇਂ ਜਥੇਦਾਰ ਹਟਾਏ ਗਏ ਸੀਗੇ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਕੱਲ੍ਹ ਜਿਵੇਂ ਬਾਬਾ ਧੁੰਮਾ ਵੀ ਉੱਥੇ ਪਹੁੰਚ ਰਿਹਾ ਧਰਨਾ ਪ੍ਰਦਰਸ਼ਨ ਕਰਨ ਵਾਸਤੇ ਤੇ ਇਜਲਾਸ ਵੀ ਹੈਗਾ, ਕੀ ਲੱਗਦਾ ਕਿ ਤੁਹਾਨੂੰ ਸਾਰਾ ਜਿਹੜੀ ਇਹਦੇ ਵਿੱਚ ਜਥੇਦਾਰਾਂ ਦੀ ਵਾਪਸੀ ਹੋ ਸਕਦੀ ਹੈ?
ਦੇਖੋ ਮੈਂ ਹਾਂ ਨਾ ਤਾਂ ਨਹੀਂ ਕਹਿ ਸਕਦਾ, ਪਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਹਾਊਸ ਆ ਨਾ ਜੀ, ਉਹ ਬਾਦਲ ਨੇ ਇੰਨਾ ਕਰਪਟ ਕੀਤਾ ਹੋਇਆ ਤੁਸੀਂ ਸੋਚ ਨਹੀਂ ਸਕਦੇ।
ਹਾਂਜੀ। ਜੀ।
ਮਤਲਬ ਸ਼੍ਰੋਮਣੀ ਕਮੇਟੀ ਦੇ ਨਿਯਮ ਨੇ ਵੀ ਗ੍ਰਾਂਟ ਜਿੱਥੇ ਦੇਣੀ ਆ ਉੱਥੇ ਸਮਾਨ ਦੇਣਾ, ਗ੍ਰਾਂਟ ਜਿੱਥੇ ਦੇਣੀ ਆ ਆਹ ਕਰਨਾ।
ਜੀ।
ਇਹਨਾਂ ਨੇ ਵੀ ਸਾਰੇ ਬਦਲ ਤੇ 50,000 ਲੈਂਦੇ ਨੇ, ਅਸੀਂ ਉਹਦੀ ਸਹਾਇਤਾ ਕਰਤੀ, ਆਪਣੇ ਕੋਲ ਮਰੀਜ਼ ਬਣਾ ਲੈਂਦੇ ਨੇ, ਮਤਲਬ ਉਹਨੂੰ 5,000 ਦੇ ਦਿੰਦੇ ਨੇ, 45,000 ਆਪਣੀ ਜੇਬ 'ਚ ਪਾ ਲੈਂਦੇ ਨੇ।
ਜੀ।
ਬਾਈ ਇਹ ਤਾਂ ਐਡਾ ਕਰਪਟ ਲਾਣਾ ਹੋ ਗਿਆ, ਜਿਹੜਾ ਮੈਂ ਦੋ ਤਿੰਨ ਵਾਰ ਕਿਹਾ, ਮੈਂ ਸ਼੍ਰੋਮਣੀ ਕਮੇਟੀ ਨਹੀਂ, ਸਿਰਮੁੰਨੀ ਕਮੇਟੀ ਆ
ਜੀ।
ਤੁਸੀਂ ਦੇਖੋ ਰਘੁਜੀਤ ਵਿਰਕ ਕੀ ਹੈ ਜੀ, ਇੱਕ ਵਾਰ ਉਹ ਚੋਣ ਜਿੱਤਿਆ ਹਰ ਵਾਰ ਉਹ ਨੋਮੀਨੇਟ ਹੁੰਦਾ ਤੇ ਹਰ ਵਾਰ ਉਹ ਸੀਨੀਅਰ ਮੀਤ ਪ੍ਰਧਾਨ ਬਣਦਾ
ਜੀ, ਹੂੰ ਜੀ।
ਬਾਦਲ ਕੇ ਕੀ ਕਰਦੇ ਨੇ, ਹਰ ਵਾਰ ਅੰਤਰ ਕਮੇਟੀ ਬਦਲ ਦਿੰਦੇ ਨੇ, ਅਸੀਂ ਨਵਿਆਂ ਨੂੰ ਮੌਕਾ ਦੇਵਾਂਗੇ ਤਾਂ ਕਿ ਕਿਸੇ ਨੂੰ ਹਿਸਾਬ ਹੀ ਨਹੀਂ ਲੱਗੇ ਕਰਨਾ ਕੀ ਹੈ ਨਾ ਕਰਨਾ।
ਹੂੰ ਹੂੰ
ਹੁਕਮ ਇਹਨਾਂ ਦੇ ਚੱਲਦੇ ਨੇ। ਹੁਣ ਭੁੰਦੜ ਦਾ ਜਿਹੜਾ ਬਿਆਨ ਸੀ, ਜੋ ਮਜੀਠੀਏ ਨੇ ਜਦੋਂ ਗੱਲ ਕੀਤੀ, ਉਹਨੇ ਅੰਤਰ ਕਮੇਟੀ ਦੇ ਖਿਲਾਫ ਇਹ ਕਿਹਾ ਸੀ ਵੀ ਸਾਨੂੰ ਇਹ ਮਨਜ਼ੂਰ ਨਹੀਂ
ਜੀ।
ਉਹ ਮਤੇ 'ਚ ਕੀ ਕਿਹਾ? ਸੋਚ ਸਮਝ ਕੇ ਪਾਰਟੀ ਨੇ ਸਿੰਘ ਸਾਹਿਬਾਨ ਨੂੰ ਬਦਲਣ ਦਾ ਫੈਸਲਾ ਕੀਤਾ ਤੇ ਸ਼੍ਰੋਮਣੀ ਕਮੇਟੀ ਕਿੱਥੇ ਆ ਗਈ ਜੀ?
ਜੀ।
ਫਿਰ ਮਜੀਠੀਏ ਨੂੰ ਹਰਸਿਮਰਤ ਬਾਦਲ ਨੇ ਅਹੁਦੇ ਦਵਾਏ।
ਹੂੰ ਜੀ।
ਮਜੀਠੀਆ ਡਰੱਗ ਕੇਸ 'ਚ ਫਸ ਗਿਆ, ਸੁਖਬੀਰ ਡਟ ਕੇ ਖੜਿਆ।
ਹੂੰ
ਗਾਹਾਂ ਕੀ ਕਿਹਾ? ਮਜੀਠੀਏ ਨੇ ਸੁਖਬੀਰ ਦੀ ਪਿੱਠ 'ਚ ਛੁਰਾ ਮਾਰਿਆ। ਸੁਖਬੀਰ ਨਾ ਪ੍ਰਧਾਨ ਨਾ ਲੈਣਾ ਨਾ ਦੇਣਾ, ਉਹਦੀ ਪਿੱਠ 'ਚ ਛੁਰਾ ਕਿਵੇਂ ਵੱਜ ਗਿਆ?
ਹੂੰ
ਇਹਦਾ ਮਤਲਬ ਅਸਲੀ ਗੱਲ ਉਹੀ ਆ, ਸੁਖਬੀਰ ਕਰਾ ਰਿਹਾ ਸਾਰਾ ਕੁਝ।
ਜੀ ਜੀ।
ਸੋ ਬਾਈ ਜੀ ਇਹਨਾਂ ਦਾ ਜਿਹੜਾ ਜਿਵੇਂ ਕਹਿੰਦੇ ਲੁੱਕ ਲੁੱਕ ਲਾਈਆਂ ਪ੍ਰਗਟ ਹੋਈਆਂ, ਵੱਜ ਗਏ ਢੋਲ ਨਗਾਰੇ, ਜਿਵੇਂ ਕੇਂਦਰੀਕਰਨ ਦਿੱਲੀ ਨੇ ਕਰ ਲਿਆ, ਸਿੱਖ ਸਿਆਸਤ ਦਾ ਇਹਨਾਂ ਨੇ ਕੇਂਦਰੀਕਰਨ ਕਰ ਲਿਆ।
ਜੀ। ਜੀ ਜੀ।
ਐਡਾ ਸਿਆਸੀ ਜਕੜ ਪੰਜਾ ਪਾਤਾ ਅਕਾਲ ਤਖਤ ਤੇ, ਸ਼੍ਰੋਮਣੀ ਕਮੇਟੀ ਤੇ, ਅਕਾਲੀ ਦਲ ਤੇ,
ਜੀ।
ਪਤਾ ਨਹੀਂ ਹਿੱਲਦਾ ਜੀ ਇਹਨਾਂ ਬਿਨਾਂ। ਇਹਨਾਂ ਨੇ ਉਹਨਾਂ ਨੂੰ ਕਹਿਤਾ ਬਿਨਾਂ ਸ਼ਰਤ ਹਮਾਇਤ ਤੇ ਕਿ ਜੋ ਮਰਜ਼ੀ ਕਰੋ, ਅਸੀਂ ਗੁੱਠੇ ਲਾਵਾਂਗੇ, ਗੁੱਠੇ ਲਾਏ, ਅਸੀਂ ਜੋ ਮਰਜ਼ੀ ਕਰੀਏ ਤੁਸੀਂ ਨਾ ਬੋਲਿਓ।
ਜੀ।
ਤੇ ਇਹਨਾਂ ਨੇ ਵੀ ਭਾਜਪਾ ਲਈ ਕੰਮ ਕੀਤਾ ਨਾ।
ਹੂੰ
ਹੁਣ ਅੱਜ ਕਹਿੰਦੇ ਨੇ ਭਾਜਪਾ ਸਾਨੂੰ ਖਤਮ ਕਰਨਾ ਚਾਹੁੰਦੀ ਆ।
ਜੀ।
ਮੈਂ ਕਹਿੰਦਾ ਤੁਸੀਂ ਦੱਸੋ ਜੀ, ਤੁਹਾਡਾ ਭਾਜਪਾ ਨਾਲ ਨੀਤੀ ਦਾ ਫੈਸਲੇ ਦਾ ਕਿਹੜਾ ਰੌਲਾ?
ਹੂੰ
ਭਾਜਪਾ ਨਾਲ ਰੌਲਾ ਕੀ ਹੈ ਤੁਹਾਡਾ, ਇਹ ਤਾਂ ਦੱਸੋ। ਜਿਹੜਾ ਸਭ ਤੋਂ ਵੱਡਾ ਹਮਲਾ ਭਾਜਪਾ ਕਰ ਰਹੀ ਹੈ ਆਨੰਦਪੁਰ ਦੇ ਮਤੇ ਦੀ ਸਮਝ ਤੇ, ਵਨ ਨੇਸ਼ਨ ਵਨ ਇਲੈਕਸ਼ਨ, ਤੁਸੀਂ ਤਾਂ ਲਿਖ ਕੇ ਉਹਦੀ ਹਮਾਇਤ ਕੀਤੀ ਹੋਈ ਆ।
ਜੀ। ਹੂੰ
ਤੇਰਾ ਭੁੰਦੜ ਨੇ ਸਲਿੱਪ ਜਾ ਕੱਢਿਆ ਸੀ, ਇੱਕ ਟੀਵੀ ਤੇ ਕਿਹਾ ਸੀ ਅੱਜ, ਪਹਿਲਾਂ ਤਾਂ ਇਹ ਕਹਿੰਦੇ ਵੀ ਕਾਂਗਰਸ ਨਾਲ ਕਦੇ ਨਹੀਂ ਹੋ ਸਕਦੀ, ਕਹਿੰਦੇ ਵੀ ਸਾਡਾ ਕੋਈ ਦੋਸਤ ਨਹੀਂ ਕੋਈ ਦੁਸ਼ਮਣ ਨਹੀਂ, ਜਿਹੜਾ ਸਾਡੇ ਨਾਲ ਮੁੱਦਿਆਂ ਦੀ ਗੱਲ ਕਰੂ ਸਾਡੀ ਉਹਦੇ ਨਾਲ ਸਾਂਝ ਆ।
ਜੀ। ਜੀ। ਜੀ।
ਮੁੜ ਕੇ ਉਹ ਵੀ ਸਨੱਬ ਕਰਦੇ ਜੀ।
ਹੂੰ
ਕਹਿੰਦੇ ਇਹ ਕਹਿੰਦੇ ਨੇ ਕਾਂਗਰਸ ਨਾਲ ਜਿਹੜਾ ਵਿਰੋਧੀ ਆ, ਜਦੋਂ ਕਾਂਗਰਸ ਸਰਕਾਰ ਹੁੰਦੀ ਹੈ ਕਾਂਗਰਸੀ, ਇਹ ਤਾਂ ਟੌਹੜਾ ਸਾਹਿਬ ਨੂੰ ਕਾਂਗਰਸੀ ਏਜੰਟ ਕਹਿੰਦੇ ਰਹੇ ਨੇ।
ਹੂੰ
ਅੱਜ ਜਿਹੜੇ ਇਹਨਾਂ ਦਾ ਵਿਰੋਧ ਕਰਦਾ, ਏਜੰਸੀਆਂ ਸਾਡਾ ਵਿਰੋਧ ਕਰ ਰਹੀਆਂ। ਉਹ ਤੁਸੀਂ ਖੁਦ ਏਜੰਸੀਆਂ ਦਾ ਏਜੰਡਾ ਲਾਗੂ ਕਰ ਰਹੇ ਹੋ,
ਜੀ।
ਤੁਸੀਂ ਖੁਦ ਏਜੰਸੀਆਂ ਦਾ ਏਜੰਡਾ ਲਾਗੂ ਕਰ ਰਹੇ ਹੋ।
ਹੂੰ
ਤੁਹਾਡਾ ਏਜੰਸੀਆਂ ਨਾਲ ਕੀ ਰੌਲਾ ਜੀ, ਮੈਨੂੰ ਇਹ ਦੱਸੋ
ਬਿਲਕੁਲ ਸਹੀ ਗੱਲ ਹੈ
ਜੀ।
ਸੋ ਮਾਲੀ ਸਾਹਿਬ, ਜਿਵੇਂ ਕੱਲ੍ਹ ਦਾ ਜਿਹੜਾ ਇਜਲਾਸ ਹੈਗਾ, ਜਿਵੇਂ SGPC ਦੀ ਟਾਸਕ ਫੋਰਸ ਹੈ ਜਾਂ ਬਾਬਾ ਹਰਨਾਮ ਸਿੰਘ ਧੁੰਮਾ ਦੀ ਸੰਗਤ ਆਵੇਗੀ, ਹੋਰ ਵੀ ਜਥੇਬੰਦੀਆਂ ਪਹੁੰਚਣਗੀਆਂ, ਉੱਥੇ ਕੀ ਸਥਿਤੀ ਦਾ ਟਕਰਾਅ ਵਾਲੀ ਸਥਿਤੀ ਬਣ ਸਕਦੀ ਹੈਗੀ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਮੇਰਾ ਵਿਚਾਰ ਇਹ ਆ ਸਿੱਖਾਂ ਅੰਦਰ ਟਕਰਾਅ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਜੀ, ਹਾਂਜੀ।
ਵਿਚਾਰਾਂ ਦੀ ਲੜਾਈ ਨੂੰ ਹਥਿਆਰਾਂ ਦੀ ਲੜਾਈ 'ਚ ਨਹੀਂ ਬਦਲਣਾ ਚਾਹੀਦਾ।
ਜੀ।
ਇਹ ਖੜਕੂ ਨੇ ਵੀ ਬਦਲਿਆ, ਭਾਨ ਸਿੰਘ ਮਾਰਿਆ, ਅਵਿਨਾਸੀ ਸਿੰਘ ਮਾਰਿਆ, ਸੰਧੂ ਮਾਰਿਆ।
ਜੀ, ਹਾਂਜੀ।
ਇਸ ਕਰਕੇ ਟਕਰਾਅ ਦੀ ਰਾਜਨੀਤੀ ਹੈ ਜਿਹੜੀ, ਉਹ ਹਮੇਸ਼ਾ ਜਿਹੜੀ ਕਾਬਜ ਧਿਰ ਆ ਉਹਦੇ ਹੱਕ 'ਚ ਭੁਗਤਦੀ ਹੈ।
ਜੀ।
ਕਿਸਾਨ ਅੰਦੋਲਨ ਸਫਲ ਕਿਉਂ ਹੋਇਆ? ਉਹ ਟਕਰਾਅ 'ਚ ਨਹੀਂ ਪਿਆ।
ਜੀ।
ਜਿਹੜੇ ਉਹਦੇ ਟਕਰਾਅ ਪੈਦਾ ਕਰਨੇ ਚਾਹੁੰਦੇ ਸੀ ਸ਼ੰਭੂ ਤੇ ਖਨੌਰੀ ਮੋਰਚੇ ਵਾਲੇ, ਉਹਨਾਂ ਦਾ ਜਲੂਸ ਨਿਕਲ ਗਿਆ ਨਾ।
ਜੀ ਜੀ।
ਜਿਹੜੇ ਕਹਿੰਦੇ ਸੀ ਉਹ ਜੀ ਉਹ ਸਖਤ ਫਾਰਮ ਨਹੀਂ ਦਿੰਦੇ ਲੜਾਈ ਦੇ, ਇੱਕ ਨਿਊਟਰਲ ਹੁੰਦੀ ਹੈ, ਇੱਕ ਕਰੰਟ ਵਾਲੀ ਹੁੰਦੀ ਹੈ ਸਰਜੀਤ ਫੂਲ।
ਹੂੰ।
ਕਰੰਟ ਵਾਲੀ ਕਰਕੇ ਦੇਖ ਲਈ ਨਾ ਉਹਨੂੰ।
ਜੀ ਜੀ।
ਸੋ ਇਸ ਕਰਕੇ ਟਕਰਾਅ ਨਹੀਂ ਪੈਦਾ ਹੋਣਾ ਚਾਹੀਦਾ, ਪੁਰਅਮਨ ਹੋਣਾ ਚਾਹੀਦਾ, ਸੰਵਾਦ ਹੋਣਾ ਚਾਹੀਦਾ। ਮੈਂ ਤਾਂ ਇਹ ਚਾਹੁੰਦਾ ਜੀ।
ਬਿਲਕੁਲ ਜੀ, ਬਿਲਕੁਲ।
ਕੱਲ੍ਹ ਨੂੰ ਕੀ ਹੋ ਜੀ ਹੁਣ ਮੈਂ ਕਹਿ ਨਹੀਂ ਸਕਦਾ, ਪਤਾ ਨਹੀਂ ਕਿਹਨੇ ਕੀ ਮਿੱਥਿਆ ਹੋਇਆ।
ਬਿਲਕੁਲ ਜੀ।
ਤੁਸੀਂ ਇਹ ਦੇਖੋ, ਮੈਂ ਬਿਲਕੁਲ ਉਹਦੇ ਖਿਲਾਫ ਸੀ ਗੜਗੱਜ ਨੂੰ ਜਥੇਦਾਰ ਬਣਾਉਣ ਦੇ ਪਰ ਜਦੋਂ ਬਲਵੀਰ ਸਿੰਘ ਨੇ ਕਿਹਾ ਅਸੀਂ ਇਹ ਸਮਾਗਮ ਨਹੀਂ ਹੋਣ ਦੇਣਾ, ਮੈਂ ਉਹਦੀ ਆਲੋਚਨਾ ਕੀਤੀ, ਗਲਤ,
ਜੀ। ਹਾਂਜੀ, ਸਹੀ ਗੱਲ ਹੈ।
ਇਹ ਗਲਤ ਆ, ਤੁਸੀਂ ਨਾ ਜਾਓ। ਜੇ ਅਕਾਲ ਤਖਤ ਦੇ ਜਥੇਦਾਰ ਨੂੰ, ਦਮਦਮਾ ਸਾਹਿਬ ਦੇ ਜਥੇਦਾਰ ਕੋਲੇ ਕੋਈ ਸਿੱਖ ਸੰਸਥਾ ਜਾਂਦੀ ਨਹੀਂ, ਉਹਨੂੰ ਸਰੋਪਾ ਨਹੀਂ ਦਿੰਦੀ, ਉਹ ਕੌਮ ਦਾ ਜਥੇਦਾਰ ਬਣ ਹੀ ਨਹੀਂ ਸਕਦਾ, ਤੁਸੀਂ ਰਾਹ ਇਹ ਛੇੜ ਲਿਆ, ਅਸੀਂ ਇਹ ਸਮਾਗਮ ਨਹੀਂ ਹੋਣ ਦੇਣਾ।
ਹੂੰ, ਹੋ ਹੀ ਨਹੀਂ ਸਕਦਾ। ਹੂੰ।
ਉਹ ਉਹਨਾਂ ਨੇ ਰਾਤ ਨੂੰ 2:30 ਵਜੇ ਸਹੁੰ ਚੁਕਾਤੀ ਉਹਨੂੰ, ਕੀ ਕਰ ਲਓਗੇ ਜੀ ਤੁਸੀਂ ਉਹਦਾ?
ਉਹ ਵਿਰੋਧ ਕੀਤੇ ਦਾ ਕੋਈ ਫਾਇਦਾ ਤਾਂ ਹੋਇਆ ਨਾ।
ਨਹੀਂ ਜੀ, ਉਹ ਕੋਈ ਦੇਖੋ, ਮੈਂ ਕਹਿਣਾ ਉਹ ਉੱਥੇ ਜਾਂਦਾ, ਉਹਦੀ ਤਾਜਪੋਸ਼ੀ ਨਾ, ਤਾਜਪੋਸ਼ੀ ਤਾਂ ਸ਼ਬਦ ਗਲਤ ਆ, ਸੇਵਾ ਸੰਭਾਲ ਸਮਾਗਮ ਹੁੰਦਾ।
ਹਾਂਜੀ।
ਇੱਕ ਵੀ ਸਿੱਖ ਸੰਪਰਦਾ ਨਾ ਹੁੰਦੀ, ਕੋਈ ਹੋਰ ਨਾ ਹੁੰਦੀ, ਜਲੂਸ ਨਿਕਲ ਗਿਆ ਸੀ।
ਹੂੰ।
ਹੁਣ ਵੀ ਕੋਈ ਨਹੀਂ ਰਹੀ।
ਬਿਲਕੁਲ ਜੀ।
ਤੁਸੀਂ ਇੱਕ ਇਹੋ ਜਿਹਾ ਗਲਤ ਚੈਲੰਜ ਦੇ ਕੇ ਉਹਨਾਂ ਨੂੰ ਹੋਰ ਗਲਤ ਰਾਹ ਪਾਤਾ।
ਹਾਂ
ਜੀ।
ਜੀ। ਸੋ ਮਾਲਵਿੰਦਰ ਸਿੰਘ ਮਾਲੀ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਜਾਣਕਾਰੀ ਦਿੱਤੀ ਹੈ ਜਿਸ ਤਰ੍ਹਾਂ ਕੱਲ੍ਹ ਦਾ ਇਜਲਾਸ ਹੋਣ ਜਾ ਰਿਹਾ ਹੈ, ਜੋ ਜੋ SGPC ਨੇ ਘਟਨਾਵਾਂ ਪਿੱਛੇ ਵਰਤੀਆਂ ਨੇ, ਜਿਵੇਂ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਸੀਗਾ, ਤੁਸੀਂ ਬੜੀ ਡੂੰਘਾਈ ਦੇ ਨਾਲ ਗੱਲਬਾਤ ਕੀਤੀ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ। ਮੇਰੇ ਵਿਚਾਰ ਨੇ, ਇਹਨਾਂ ਨਾਲ ਸਹਿਮਤੀ ਵੀ ਹੋ ਸਕਦੀ ਹੈ, ਸਹਿਮਤੀ ਵੀ ਹੋ ਸਕਦੀ ਹੈ, ਚਰਚਾ ਹੋਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ। ਜੀ ਜੀ। ਜੀ ਜੀ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।